ਲਓ ਵੀ ਸੰਗਤੇ, ਕਹਾਣੀ ਭਰਨ ਲੱਗਿਆ। ਕਹਾਣੀ ਦੇ ਵਿੱਚ ਇਹ ਹੈ ਵੀ ਚਾਹੇ ਪੈਸਾ ਜਿਉਂਦਾ ਜੀ ਨਹੀਂ ਹੈਗਾ ਤੇ ਚਾਹੇ ਇਹਦੇ ਪੈਰ ਨਹੀਂ ਹੈਗੇ, ਪਰ ਫੇਰ ਵੀ ਇਹ ਤੁਰੇ ਹੀ ਫਿਰਦਾ ਹੈ, ਕਿਸੇ ਨੂੰ ਦੁਖੀ ਕਰਦਾ ਫਿਰਦਾ ਹੈ ਤੇ ਕਿਸੇ ਨੂੰ ਸੁਖੀ ਕਰਦਾ ਫਿਰਦਾ ਹੈ। ਜੇ ਕੁਛ ਖੱਟਣਾ ਹੈ ਤਾਂ ਗੱਲ ਪੂਰੀ ਸੁਣਿਓ, ਉਂਗਲ ਜੀ ਮਾਰ ਕੇ ਟਪਾਇਓ ਨਾ, ਤੇ ਅੰਤ ਤੱਕ ਕਹਾਣੀ ਸੁਣਿਓ। ਇੱਕ ਵਾਰੀ ਭਾਈ ਇੱਕ ਪਿੰਡ 'ਚ ਇੱਕ ਜੱਟ ਰਹਿੰਦਾ ਸੀ ਤੇ ਉਹ ਬਹੁਤ ਮਿਹਨਤੀ ਬੰਦਾ ਸੀ, ਖੇਤੀ ਕਰਦਾ ਸੀ ਤੇ ਖੇਤੀ ਵੀ ਪੂਰੀ ਮਿਹਨਤ ਨਾਲ ਕਰਦਾ ਸੀ। ਪਰ ਖੇਤੀ ਵਾਲਿਆਂ ਦੇ ਕੰਮ ਇਹੋ ਜਿਹੇ ਹੁੰਦੇ ਨੇ, ਜਿਹੜੀ ਉਹਦੀ ਆਮਦਨੀ ਤੀ, ਕਦੇ ਵੀ ਉਹਦੇ ਤੋਂ ਉਹ ਖੁਸ਼ ਨਹੀਂ ਹੋਇਆ। ਤੇ ਉਹਨੂੰ ਐ ਰਹਿੰਦਾ ਤੀ ਵੀ ਮੇਰੇ ਕੋਲੇ ਇੱਕ ਥੈਲੀ ਹੋਵੇ ਤੇ ਉਹ 'ਚ ਮੋਹਰਾਂ ਪਾਈਆਂ ਹੋਣ ਵਿੱਚ, ਤੇ ਫੇਰ ਕਹਿੰਦਾ ਮੇਰਾ ਚਿੱਤ ਰਾਜ਼ੀ ਹੋਊਗਾ। ਪਰ ਕਦੇ ਵੀ ਉਹ ਤੋਂ ਇੰਨੇ ਰੁਪਈਏ ਬਚੇ ਨਹੀਂ ਤੀ ਵੀ ਉਹ ਮੋਹਰਾਂ ਥੈਲੀ 'ਚ ਪਾ ਕੇ ਰੱਖ ਸਕੇ। ਤੇ ਰੱਬ ਨੇ ਭਾਈ ਦਿਨ ਬਦਲੇ, ਸਮਾਂ ਬਦਲਿਆ, ਉਹਦੀ ਫਸਲ ਵਧੀਆ ਹੋ ਗਈ ਇੱਕ ਸਾਲ, ਤੇ ਘਰ ਦਾ ਸਾਰਾ ਸਮਾਨ ਖਰੀਦ ਕੇ ਉਹਦੇ ਕੋਲੇ ਤਿੰਨ ਸੌ ਮੋਹਰ ਬਚ ਗਈ। ਤੇ ਉਹ ਬਹੁਤ ਖੁਸ਼ ਹੋਇਆ ਵੀ ਐਤਕੀ ਬਣ ਗਈ ਗੱਲ। ਕਿਉਂ ਜਦੋਂ ਕੋਈ ਆਸ ਹੁੰਦੀ ਹੈ, ਉਹ ਪੁੱਗ ਜਾਂਦੀ ਹੈ, ਪੂਰੀ ਹੋ ਜਾਂਦੀ ਹੈ, ਫਿਰ ਬੰਦੇ ਦਾ ਚਿੱਤ ਖੁਸ਼ ਹੋ ਜਾਂਦਾ ਹੈ। ਤੇ ਉਹੀ ਗੱਲ, ਜਦੋਂ ਉਹਦੀ ਫਸਲ ਵਧੀਆ ਹੋਈ, ਸਾਰਾ ਕਰਕੇ ਹਿਸਾਬ ਕਿਤਾਬ, ਉਹਦੇ ਲਈ ਤਿੰਨ ਸੌ ਮੋਹਰ ਬਚ ਗਈ ਭਾਈ। ਤੇ ਉਹ ਕਹਿੰਦਾ ਵੀ ਹੁਣ ਮੌਕਾ ਬਣਿਆ ਹੈ। ਤੇ ਉਹ ਦਰਜੀ ਕੋਲੇ ਗਿਆ ਤੇ ਜਾ ਕੇ ਉਹਨੂੰ ਕਹਿੰਦਾ ਵੀ ਸੋਹਣੀ ਜੀ ਥੈਲੀ ਸਿਉਂ ਕੇ ਦੇ ਮੈਨੂੰ। ਤੇ ਉਹ ਕਹਿੰਦਾ, ਦਰਜੀ ਕਹਿੰਦਾ ਵੀ ਕੋਈ ਗੱਲ ਹੀ ਨਹੀਂ, ਵੀ ਕੀ ਕਰਨਾ ਤੈਂ? ਉਹ ਕਹਿੰਦਾ ਵੀ ਐਂ ਕਰਕੇ ਵੀ ਥੋੜ੍ਹੇ ਜਿਹੇ ਪੈਸੇ ਪਾਉਣੇ ਨੇ। ਤੇ ਕਰ ਕਰਾ ਕੇ ਭਾਈ ਉਹਨੇ ਵਧੀਆ ਥੈਲੀ ਸਿਉਂਤੀ ਤੇ ਉਹਨੇ ਤਿੰਨ ਸੌ ਮੋਹਰ ਜਿਹੜੀ ਉਹਦੇ ਕੋਲੇ ਹੈਗੀ ਤੀ, ਉਹ ਉਹਦੇ 'ਚ ਪਾ ਲਈ। ਤੇ ਪਾ ਕੇ ਮੋਹਰਾਂ ਭਾਈ ਉਹਨੇ ਤਾਂ ਵਧੀਆ ਇੱਕ ਜਿੱਥੇ ਕਿਸੇ ਨੂੰ ਪਤਾ ਨਾ ਲੱਗੇ ਲੁਕੋ ਕੇ ਰੱਖਤੀ ਉਹ ਥੈਲੀ। ਤੇ ਜਦੋਂ ਉਹਦਾ ਜੀ ਹੁੰਦਾ, ਉਹ ਕੱਢ ਕੇ ਮੋਹਰਾਂ ਨੂੰ ਗਿਣ ਕੇ ਚਿੱਤ ਖੁਸ਼ ਕਰ ਲੈਂਦਾ। ਤੇ ਉਹਨੂੰ ਇਹ ਚੀਜ਼ ਦਾ ਨਸ਼ਾ ਹੀ ਹੋ ਜਾਂਦਾ ਇੱਕ ਤਰ੍ਹਾਂ, ਕਿਉਂ ਆਪਦੀ ਜਦੋਂ ਕਮਾਈ ਦੇਖਦਾ ਬੰਦਾ, ਚਿੱਤ ਤਾਂ ਖੁਸ਼ ਹੁੰਦਾ ਹੀ ਹੈ। ਤੇ ਉਹ ਜਦੋਂ ਵੀ ਉਹਨੂੰ ਐਂ ਜੇ ਲੱਗਦਾ ਵੀ ਹੁਣ ਚਿੱਤ ਅੰਦਰੋਂ ਕਰਦਾ ਵੀ ਦੇਖੀਏ, ਉਹਦੀ ਉਹ ਉੱਥੋਂ ਕੱਢ ਕੇ ਦੇਖ ਲੈਂਦਾ ਉਹਨਾਂ ਨੂੰ ਤੇ ਗਿਣ ਲੈਂਦਾ, ਖਣਕਾ ਕੇ ਦੇਖਦਾ, ਤੇ ਐਂ ਭਾਈ ਉਹਦਾ ਚਿੱਤ ਖੁਸ਼ ਹੋ ਜਾਂਦਾ। ਇੱਕ ਦਿਨ ਐਂ ਉਹ ਬੈਠਾ ਗੁਥਲੀ ਚੋਂ ਕੱਢ ਕੇ ਮੋਹਰਾਂ ਨੂੰ ਗਿਣੀ ਜਾਵੇ। ਜਦੋਂ ਗਿਣੀ ਜਾਵੇ, ਐਨੇ ਨੂੰ ਬਾਹਰੋਂ ਗੇਟ ਚੋਂ, ਦਰਵਾਜ਼ੇ ਚੋਂ ਭਾਈ ਉਹਨੂੰ ਆਵਾਜ਼ ਸੁਣੀ ਤੇ ਉਹ ਥੋੜ੍ਹਾ ਜਿਹਾ ਘਬਰਾ ਕੇ ਜੇ ਉਹਨੇ ਥੈਲੀ 'ਚ ਪਾ ਕੇ ਮੋਹਰਾਂ ਤੇ ਉੱਥੇ ਭਾਈ ਇੱਕ ਘੜਾ ਪਿਆ ਤੀ ਪਾਣੀ ਵਾਲਾ, ਉਹ 'ਚ ਪਾ ਕੇ ਉਹ ਛੇਤੀ ਦੇ ਨੇ ਖੜ੍ਹਾ ਹੋ ਗਿਆ ਵੀ ਦੇਖੀਏ ਕੌਣ ਆਇਆ। ਕਿ ਉਹਨੂੰ ਐ ਡਰ ਤੀ ਵੀ ਕੋਈ ਹੋਰ ਨਾ ਦੇਖ ਲੇ। ਉਦੋਂ ਪਹਿਲਾਂ ਉਹਨੇ ਆਪਦਾ ਉਹ ਕੰਮ ਨਿਬੇੜਿਆ ਤੇ ਜਾ ਕੇ ਉਹਨੇ ਜਦੋਂ ਬਾਹਰ ਦੇਖਿਆ, ਉਹਦਾ ਕੋਈ ਦੋਸਤ ਮਿੱਤਰ ਖੜ੍ਹਾ ਤੀ ਉੱਥੇ ਦਰਵਾਜ਼ੇ 'ਚ ਤੇ ਉਹ ਕਹਿੰਦਾ ਵੀ ਮੈਨੂੰ ਤੇਰੇ ਤਾਈਂ ਜ਼ਰੂਰੀ ਕੰਮ ਹੈ, ਵੀ ਆ ਜਾ ਕੇਰਾਂ ਆਈਂ ਆ ਜਾ। ਬਥੇਰਾ ਭਾਈ ਉਹਨੇ ਕਿਹਾ ਵੀ ਮੈਂ ਮਾੜੇ ਜਿਹੇ ਜੋੜੇ ਪਾ ਲਿਆਵਾਂ ਪੈਰਾਂ 'ਚ ਜਾਂ ਸਾਫਾ ਬੰਨ੍ਹ ਲਾਂ। ਉਹ ਕਹਿੰਦਾ ਨਹੀਂ, ਵੀ ਤੂੰ ਆ ਜਾ, ਮੈਨੂੰ ਕਾਹਲ ਹੈ, ਵੀ ਜ਼ਰੂਰੀ ਕੰਮ ਹੀ ਹੈ। ਤੇ ਉਹ ਭਾਈ ਟਲਦਾ ਟਲਾਉਂਦਾ ਜਾਂ ਉਹ ਤੋਂ ਨਾਲ ਹੀ ਉਹਨੂੰ ਜਾਣਾ ਪਿਆ ਉਹਦੇ। ਤੇ ਜਦੋਂ ਤੁਰ ਪਿਆ ਉਹ ਤੇ ਕਹਿੰਦਾ ਆਪਦੇ ਘਰ ਵਾਲੀ ਨੂੰ ਉਹ ਹਾਕ ਮਾਰ ਕੇ ਕਹਿ ਗਿਆ ਵੀ ਥੋੜ੍ਹਾ ਜਿਹਾ ਲੇਟ ਆਊਂਗਾ, ਵੀ ਮੇਰੇ ਆਉਂਦੇ ਨੂੰ ਰੋਟੀ ਪਾਣੀ ਭਾਈ ਤਿਆਰ ਕਰਕੇ ਰੱਖੀਂ। ਜਦੋਂ ਐਂ ਕਹਿ ਗਿਆ ਉਹ ਤੇ ਉਹਦੇ ਘਰ ਵਾਲੀ ਉਹਦੀ ਰੋਟੀ ਬਣਾਉਣ ਦੀ ਲੱਗ ਗਈ ਭਾਈ ਤਿਆਰੀ ਕਰਨ, ਕਿਉਂ ਦਾਲ ਪਾਣੀ ਧਰਨਾ ਹੁੰਦਾ ਹੈ, ਆਟਾ ਗੁੰਨ੍ਹਣਾ ਹੁੰਦਾ ਹੈ, ਸੌ ਕੰਮ ਹੁੰਦੇ ਆ ਜਨਾਨੀਆਂ ਨੂੰ। ਤੇ ਜਦੋਂ ਉਹ ਉਹਦੇ ਘਰ ਵਾਲੀ ਨੇ ਜਾ ਕੇ ਰਸੋਈ 'ਚ ਦੇਖਿਆ ਭਈ ਘੜੇ 'ਚ ਪਾਣੀ ਨਾ। ਜਦੋਂ ਪਾਣੀ ਨਾ ਘਰੇ, ਉਹ ਕਹਿੰਦੀ ਵੀ ਹਾਲੇ ਦਾਲ ਬਣਾਉਣੀ ਆ, ਆਟਾ ਗੁੰਨ੍ਹਣਾ ਹੈ, ਵੀ ਪਾਣੀ ਲਿਆਉਣਾ ਪਊਗਾ। ਤੇ ਉਹਨੇ ਤਾਂ ਚੱਕਿਆ ਘੜਾ, ਪਾਣੀ ਨੂੰ ਤੁਰ ਪਈ। ਤੇ ਜਦੋਂ ਤੁਰ ਪਈ, ਰਾਹ 'ਚ ਇੱਕ ਬੰਦਾ ਮਿਲਿਆ ਉਹਨੂੰ, ਹੈ ਵਿਚਾਰਾ ਲਾਗੀ ਤੀ ਕੋਈ। ਤੇ ਉਹ ਕਹਿੰਦੀ ਵੀ ਭਾਈ ਤੂੰ ਕੀ ਕਰਦਾ ਹੈ, ਜੇ ਵਿਹਲਾ ਹੈ ਵੀ ਪਾਣੀ ਲਿਆ ਕੇ ਦੇ ਦੇ ਮੈਨੂੰ। ਕਹਿੰਦੀ ਵੀ ਰੋਟੀ ਕੰਨੀਓ ਨਾ ਮੈਂ ਲੇਟ ਹੋ ਜਾਂ, ਵੀ ਆ ਕੇ ਲੜੂਗਾ। ਤੇ ਉਹ ਭਾਈ ਕਹਿੰਦਾ ਵੀ ਨਹੀਂ ਭਾਬੀ, ਵੀ ਮੈਂ ਤਾਂ ਗਾਈਂ ਲੈਣ ਚੱਲਿਆ। ਤੇ ਉਹ ਬੁੜੀ ਨੇ ਭਾਈ ਉਹਨੂੰ ਦੋ ਤਿੰਨ ਵਾਰੀ ਕਿਹਾ, ਚਲੋ ਉਹ ਤੋਂ ਜਵਾਬ ਜਿਹਾ ਨਾ ਦਿੱਤਾ ਗਿਆ। ਤੇ ਕਹਿੰਦਾ ਚੱਲ ਗਾਈਂ ਮੈਂ ਬਾਅਦ ਚੋਂ ਲੈਣ ਵਗ ਜੂੰ, ਵੀ ਚੱਲ ਤੈਨੂੰ ਲਿਆ ਦਿੰਨਾ ਭਰ ਕੇ। ਤੇ ਉਹਨੇ ਭਾਈ ਉਹ ਘੜਾ ਜ਼ਿਮੀਂਦਾਰ ਦੇ ਘਰ ਵਾਲੀ ਨੇ ਉਹ ਬੰਦੇ ਨੂੰ ਫੜਾਤਾ ਤੇ ਉਹ ਕਹਿੰਦਾ ਲਿਆ, ਮੈਂ ਚੱਲ ਭੱਜ ਕੇ ਲਿਆ ਦਿੰਨਾ ਪਾਣੀ। ਤੇ ਜਦੋਂ ਜਾਂਦੇ ਜਾਂਦੇ ਨੇ ਭਾਈ ਉਹਨੇ ਉਹ ਤੌੜੇ 'ਚ ਘੜੇ 'ਚ ਹੱਥ ਮਾਰਿਆ, ਉਹ 'ਚ ਤਾਂ ਥੈਲੀ। ਜਦੋਂ ਉਹਦਾ ਹੱਥ ਲੱਗਿਆ, ਭਾਰੀ ਭਾਰੀ ਲੱਗੀ ਉਹਨੂੰ, ਦੇਖਿਆ ਥੈਲੀ 'ਚ ਤਾਂ ਮੋਹਰਾਂ ਪਈ। ਉਹਦਾ ਤਾਂ ਚਿੱਤ ਖੁਸ਼ ਹੋ ਗਿਆ ਵੀ ਆਹ ਤਾਂ ਰੱਬ ਨੇ ਆਪ ਹੀ ਦੇ ਤੇ, ਵੀ ਨਾ ਕੋਈ ਆਪਾਂ ਨੂੰ ਭੱਜਣਾ ਨੱਠਣਾ ਪਿਆ ਤੇ ਨਾ ਕੋਈ ਚੋਰੀ ਕਰਨੀ ਪਈ। ਤੇ ਬਹੁਤ ਉਹਦਾ ਚਿੱਤ ਖੁਸ਼ ਹੋਇਆ। ਤੇ ਕਹਿੰਦਾ ਵੀ ਪਹਿਲਾਂ ਤਾਂ ਉਹਨੇ ਸੋਚਿਆ ਵੀ ਕਾਹਨੂੰ, ਚੱਲ ਵੀ ਉਹ ਉਹਨੂੰ ਬੁੜੀ ਨੂੰ ਵਾਪਸ ਕਰ ਦਿੰਨਾ। ਤੇ ਫਿਰ ਉਹ ਕਹਿੰਦਾ ਵੀ ਇਹ ਤਾਂ ਚੱਲ ਰੱਬ ਦੀ ਦਿੱਤੀ ਵਾਲੀ ਗੱਲ ਹੀ ਹੈ, ਵੀ ਉਹਨੂੰ ਕਿਹੜਾ ਪਤਾ ਹੋਊਗਾ, ਵੀ ਜੇ ਪਤਾ ਹੁੰਦਾ ਫੇਰ ਆਪਾਂ ਨੂੰ ਘੜਾ ਕਿੱਥੇ ਫੜਾਉਂਦੀ ਸੀ ਉਹ। ਤੇ ਉਹਨੇ ਸੋਚਿਆ ਵੀ ਰੱਖ ਲੈਂਦੇ ਆ। ਤੇ ਉਹਨੇ ਤਾਂ ਭਾਈ ਚੁੱਪ ਕਰਕੇ ਜੇਬ 'ਚ ਪਾ ਲਏ, ਤੇ ਉਹ ਘਰ ਵਾਲੀ ਉਹਦੀ ਜੱਟ ਦੀ ਘਰੇ ਪਾਣੀ ਉਡੀਕੇ, ਉਹ ਕਿਸੇ ਪਾਸੇ ਹੋਰ ਲੰਘ ਗਿਆ। ਉਹਦੇ ਤਾਂ ਯਾਦ ਹੀ ਨਾ ਰਿਹਾ ਵੀ ਆਹ ਕੰਮ ਵੀ ਆਪਾਂ ਕਰਨਾ ਤੀ। ਤੇ ਉਹ ਕਹਿੰਦਾ ਵੀ ਹੁਣ ਆਪਾਂ ਇਹਨਾਂ ਨੂੰ ਸਾਂਭ ਕੇ ਰੱਖ ਲਈਏ, ਕਿਉਂ ਜਦੋਂ ਕਦੇ ਕੋਈ ਜ਼ਰੂਰਤ ਪਊਗੀ ਜਾਂ ਬਿਪਤਾ ਪਊਗੀ, ਉਦੋਂ ਆਪਾਂ ਇਹਨਾਂ ਨੂੰ ਕੱਢਾਂਗੇ। ਤੇ ਤੁਰਿਆ ਜਾਂਦਾ ਜਾਂਦਾ ਜਦੋਂ ਉਹ ਸੋਚਦਾ ਤੀ, ਇਹਦੇ ਨੂੰ ਦੂਜੇ ਪਿੰਡ ਪਹੁੰਚ ਗਿਆ ਭਾਈ ਉਹ। ਤੇ ਉਹਨੇ ਤਾਂ ਉਹਨਾਂ ਪੈਸਿਆਂ ਚੋਂ ਹੀ ਗਾਂ ਖਰੀਦ ਲਈ ਇੱਕ ਮੋਟੀ ਜਿਹੀ। ਤੇ ਜਦੋਂ ਘਰੇ ਵਾਪਸ ਆਇਆ, ਉਹਦਾ ਤਾਂ ਦਿਲ ਨਾ ਖੜੇ ਭਾਈ, ਕਦੇ ਕਿਤੇ ਰੱਖੇ, ਕਦੇ ਕਿਤੇ ਰੱਖੇ। ਕਿਉਂ ਡਰਦਾ ਤੀ ਵੀ ਕਿਤੇ ਚੋਰੀ ਨਾ ਹੋ ਜੇ, ਵੀ ਵੱਡੀ ਰਕਮ ਹੈ, ਵੀ ਜਮੇ ਪੱਟੇ ਜਾਵਾਂਗੇ ਜਿਵੇਂ ਉਹ ਜੱਟ ਪੱਟਿਆ ਗਿਆ ਅੱਜ। ਤੇ ਸੋਚੇ ਭਈ ਸਾਰੀ ਰਾਤ ਐਂ ਤੁਰਿਆ ਫਿਰੇ, ਕਦੇ ਕਿਤੇ ਰੱਖਦੇ, ਕਦੇ ਕਿਤੇ। ਨਾ ਉਹਦਾ ਕੋਈ ਇਹੋ ਜਿਹਾ ਦੋਸਤ ਮਿੱਤਰੀ ਤੀ ਵੀ ਕਿਸੇ ਨੂੰ ਸਮਾ ਦਿੰਦਾ ਉਹ, ਨਾ ਵਿਸ਼ਵਾਸ ਵਾਲਾ ਕੰਮ ਹੀ ਤੀ। ਤੇ ਬਥੇਰਾ ਉਹ ਤੁਰਦੇ ਫਿਰਦੇ ਭਈ ਉਹਨੇ ਜਿਹੜੀ ਉਹ ਗਾਂ ਲਿਆਂਦੀ ਤੀ, ਉਹਦੇ ਵਾਸਤੇ ਇੱਕ ਮੋਟਾ ਜਿਹਾ ਗਲ ਉੱਤੋਂ ਦੀ ਲੰਘਣ ਵਾਲਾ ਕੜਾ ਲਿਆਇਆ ਉਹ, ਤੇ ਵਿੱਚੋਂ ਉਹ ਖੋਖਲਾ ਤੀ। ਤੇ ਉਹਨੇ ਤਾਂ ਉਹਦੇ 'ਚ ਪਾਤੀਆਂ ਸਾਰੀਆਂ ਮੋਹਰਾਂ। ਤੇ ਪਾ ਕੇ ਮੋਹਰਾਂ ਉਹ ਤਾਂ ਚਿੰਤਾ ਉਹਦੀ ਖਤਮ ਹੋ ਗਈ, ਤੇ ਕਹਿੰਦਾ ਚੱਲ ਹੁਣ ਠੀਕ ਹੈ। ਤੇ ਉਹ ਘਰੋਂ ਭਾਈ ਕਿਤੇ ਹੋਰ ਕੰਮ ਵਗ ਗਿਆ, ਕਿਉਂ ਵਪਾਰੀ ਬੰਦਾ ਤੀ, ਤੁਰੇ ਹੀ ਫਿਰਦਾ ਸੀ, ਡੰਗਰਾਂ ਦਾ ਵਪਾਰ ਕਰਦਾ ਤੀ। ਤੇ ਇੰਨੇ ਨੂੰ ਜਿਹੜਾ ਉਹ ਜੱਟ ਤੀ ਤੇ ਉਹਦਾ ਨਾਲ ਦੋਸਤ ਮਿੱਤਰ ਤੀ, ਉਹ ਮੁੜੇ ਆਉਂਦੇ ਤੀ ਪਿੰਡ 'ਚ। ਆਉਂਦੇ ਆਉਂਦੇ ਨੇ ਜਦੋਂ ਉਹ ਗਾਂ ਦੇਖੀ, ਉਹ ਕਹਿੰਦਾ ਬੜੀ ਭਾਰੀ ਗਾਂ, ਆਪਦੇ ਦੋਸਤ ਨੂੰ ਕਹਿੰਦਾ ਵੀ ਬਹੁਤ ਵਧੀਆ ਲੱਗੀ ਮੈਨੂੰ। ਕਹਿੰਦਾ ਆਪਾਂ ਪਸ਼ੂ ਤਾਂ ਖਰੀਦਣਾ ਹੀ ਹੈ, ਕਹਿੰਦਾ ਨਾਲੇ ਇਹਨੂੰ ਮਾੜਾ ਜਿਹਾ ਘੱਟ ਘੁੱਟ 'ਚ ਮਨਾ ਲਾਂਗੇ, ਕਿਉਂ ਰੋਜ਼ ਮੱਥੇ ਲੱਗਣ ਵਾਲਾ ਬੰਦਾ ਹੈ। ਤੇ ਵਿਹੜੇ 'ਚ ਖੜੀ ਜਦੋਂ ਗਾਂ ਦੇਖੀ, ਉਹ ਤਾਂ ਉਹਨਾਂ ਦੇ ਘਰੇ ਵਗ ਗਏ ਭਈ ਦੋਹੇ। ਤੇ ਕਹਿੰਦੇ ਵੀ ਕਿੰਨੇ ਦੀ ਆਈ ਹੈ? ਉਹਦੇ ਘਰ ਵਾਲੇ ਨੂੰ ਪਤਾ ਤੀ ਵੀ ਇੰਨਾ ਕੁ ਮੁੱਲ ਦੀ ਲੈ ਕੇ ਆਇਆ, ਵੀ ਇੰਨਾ ਕੁ ਆਪਾਂ ਵਾਧਾ ਕਰਕੇ ਇਹਨੂੰ ਵੇਚਾਂਗੇ, ਕਿਉਂ ਘਰੇ ਵੀ ਦੱਸਿਆ ਹੁੰਦਾ, ਵਪਾਰੀ ਕਿਤੇ ਨਾ ਕਿਤੇ ਗਏ ਹੁੰਦੇ ਨੇ, ਫਿਰ ਐਂ ਹੁੰਦਾ ਵੀ ਮੁੜੇ ਨਾ ਗ੍ਰਾਹਕ ਆ ਕੇ। ਤੇ ਉਹਦੇ ਘਰ ਵਾਲੀ ਨੇ ਉਹਨਾਂ ਨੂੰ ਦੱਸਤਾ ਵੀ ਇੰਨੇ ਕੁ ਦੀ ਹੈ ਤਾਂ। ਤੇ ਕਹਿੰਦੀ ਸੌਦਾ ਮੇਰਾ ਮੁੰਡਾ ਕਰੂ। ਤੇ ਉਹ ਮੁੰਡਾ ਸੀ ਜਿਹੜਾ, ਉਹ ਹੈ ਥੋੜ੍ਹਾ ਜਿਹਾ ਨਸ਼ੇ ਪੱਤੇ ਵਾਲਾ ਹੀ ਤੀ। ਤੇ ਕਹਿੰਦਾ ਵੀ ਆਹ ਮੁੱਲ ਕਿਹਾ ਵੀ ਮੇਰੀ ਮਾਂ ਨੇ, ਵੀ ਇੰਨੇ ਕੁ ਦੀ ਦੇ ਦਾਂਗੀ।
ਤੇ ਉਹ ਜੱਟ ਨੂੰ ਤਾਂ ਜਚੀ ਹੋਈ ਤੀ, ਕਿਉਂ ਤਾਂ ਹੀ ਖੜਾ ਸੀ ਉਹ ਬਾਰੀਏ ਜਾਂਦੇ ਜਾਂਦੇ ਨੇ ਜਦੋਂ ਦੇਖੀ ਤੀ। ਤੇ ਉਹਨੇ ਤਾਂ ਕੱਢ ਕੇ ਪੈਸੇ ਫੜਾ ਤੇ ਭਾਈ, ਕਹਿੰਦਾ ਆਹ ਚੱਕ, ਕਹਿੰਦਾ ਹੁਣੀ ਖੋਲ ਕੇ ਲਿਜਾਊਂ। ਤੇ ਉਹਨੇ ਜਦੋਂ ਦੇਖਿਆ, ਪੈਸੇ ਗਿਣੇ, ਉਹ ਮੁੰਡਾ ਕਹਿੰਦਾ ਵੀ ਲੈ ਜਾ, ਵੀ ਅਸੀਂ ਤਾਂ ਦੇਖ ਵਪਾਰ ਹੀ ਕਰਨਾ, ਵੀ ਹੋਰ ਖਰੀਦ ਲੂ ਮੇਰਾ ਬਾਪੂ, ਵੀ ਨਾਲੇ ਉਹ ਖੁਸ਼ ਹੋਊ ਆਏ ਨੂੰ ਵੀ ਅੱਜ ਤੂੰ ਗਾਂ ਵੇਚਤੀ ਮੁੰਡੇ ਨੇ। ਤੇ ਉਹ ਭਾਈ ਖੋਲ ਲਿਆਇਆ। ਤੇ ਆ ਕੇ ਭਾਈ ਜਦੋਂ ਜੱਟ ਨੇ ਦੁਬਾਰੇ ਉਹਨੂੰ ਨਸ਼ੇ ਵਾਲਾ ਕੰਮ ਹੀ ਤੀ, ਤੇ ਲੱਗ ਗਿਆ ਉਹ ਉਹ ਘਰੇ ਨੂੰ ਲੱਭਣ ਵੀ ਕੱਢ ਕੇ ਦੁਬਾਰੇ ਮੋਹਰਾਂ ਗਿਣੀਏ, ਵੀ ਚਿੱਤ ਜਾਂ ਹੌਸਲੇ 'ਚ ਹੋਵੇ। ਤੇ ਉਹ ਲੱਭੀ ਗਿਆ, ਲੱਭੀ ਗਿਆ ਭਾਈ, ਉਹਨੂੰ ਤਾਂ ਕਿਤੇ ਨਾ ਮਿਲਿਆ। ਤੇ ਜਦੋਂ ਉਹਨੇ ਆਪਦੇ ਘਰ ਵਾਲੀ ਤੋਂ ਪੁੱਛਿਆ ਵੀ ਉਹ ਜਿਹੜਾ ਘੜਾ ਪਿਆ ਤੀ ਪਾਣੀ ਵਾਲਾ, ਤੌੜਾ ਵੀ ਕਹਿ ਦਿੰਦੇ ਨੇ ਪਿੰਡਾਂ 'ਚ, ਤੇ ਕਹਿੰਦਾ ਕਿੱਥੇ ਐ? ਉਹਦੇ ਘਰ ਵਾਲੀ ਕਹਿੰਦੀ ਵੀ ਮੈਂ ਉਦੋਂ ਤੇਰੇ ਗਏ ਮਗਰੋਂ ਵੀ ਰੋਟੀ ਬਣਾਉਣੀ ਤੀ, ਦਾਲ ਬਣਾਉਣੀ ਤੀ, ਵੀ ਉਹ ਤਾਂ ਮੈਂ ਪਾਣੀ ਭਰਨਾ ਵੀ ਉਹ ਤੋੜਤਾ ਤੀ ਫਲਾਣਾ ਨਾਂ ਲੈ ਕੇ ਕਹਿੰਦੀ। ਤੇ ਉਹ ਤਾਂ ਭਾਈ ਆਪਦੇ ਮੱਥੇ ਤੇ ਹੱਥ ਮਾਰੇ ਜੱਟ ਤਾਂ, ਕਹਿੰਦਾ ਜਮੀ ਪੱਟ ਤਾ, ਕਹਿੰਦਾ ਤੈਂ ਤਾਂ ਮੈਨੂੰ। ਉਧਰ ਭਾਈ ਜਦੋਂ ਉਹ ਵਪਾਰੀ ਬੰਦਾ ਆਪਦੇ ਘਰੇ ਆਇਆ, ਉਹਨੇ ਗਾਂ ਪੁੱਛੀ ਤੇ ਉਹਦਾ ਮੁੰਡਾ ਕਹਿੰਦਾ ਵੀ ਉਹ ਤਾਂ ਮੂੰਹ ਮੰਗੀ ਕੀਮਤ ਵਾਲਾ ਕੰਮ ਹੀ ਹੋ ਗਿਆ। ਹੱਸੇ ਭਾਈ ਮੁੰਡਾ ਉਹ, ਉਹਦਾ ਪਿਓ ਦਹੱਤੜਾ ਮਾਰ ਕੇ ਰੋਵੇ, ਉਹ ਤਾਂ ਪੱਟਾਂ ਤੇ ਹੱਥ ਮਾਰੇ, ਕਹਿੰਦਾ ਜਮਾਂ ਪੱਟਤਾ। ਤੇ ਉਹ ਮੁੰਡੇ ਨੂੰ ਤਾਂ ਕੀ ਪਤਾ ਤੀ, ਤੇ ਉਹ ਮੁੰਡੇ ਨੂੰ ਦੇਵੇ ਭਾਈ ਗਾਲਾਂ। ਤੇ ਜਦੋਂ ਦੂਜਾ ਦਿਨ ਚੜਿਆ, ਉਹਨੇ ਗਾਂ ਤੇ ਜੱਟ ਨੇ ਹੱਥ ਫੇਰਿਆ ਵੀ ਚੱਲ ਹੁਣ ਤਾਂ ਜਿਹੜਾ ਹੋਣਾ ਤੀ ਹੋ ਗਿਆ, ਵੀ ਇਹ ਨਾ ਬਿਮਾਰ ਕਰ ਲਈਏ, ਵੀ ਜਿਹੜਾ ਘਾਟਾ ਤੀ ਉਹ ਤਾਂ ਖਾ ਲਿਆ। ਤੇ ਜਦੋਂ ਦੇਖਿਆ ਭਾਈ ਉਹਨੇ ਗਲ ਜੇ ਤੇ ਹੱਥ ਫੇਰਿਆ, ਉਹਨੇ ਦੇਖਿਆ ਉਹ ਕੜਾ ਪਾਇਆ ਹੋਇਆ, ਤੇ ਉਹਨੂੰ ਜਦੋਂ ਉਹਨੇ ਹਿਲਾ ਕੇ ਦੇਖਿਆ ਭਾਰੀ ਜਿਹਾ ਲੱਗਿਆ। ਤੇ ਜਦੋਂ ਉਹਨੂੰ ਭਾਰੀ ਜਿਹਾ ਲੱਗਿਆ, ਉਹਨੇ ਸੋਚਿਆ ਵੀ ਇਹਦੇ ਕਰਕੇ ਇਹ ਔਖੀ ਹੁੰਦੀ ਹੋਊ, ਵੀ ਗਲ ਤੇ ਇੰਨਾ ਭਾਰ ਬੰਨਿਆ ਪਿਆ ਹੈ। ਤੇ ਉਹਨੇ ਤਾਂ ਕੱਢ ਕੇ ਭਾਈ ਉਹ ਗਲ ਚੋਂ ਪਰਾਂ ਸਿੱਟਤਾ। ਜਦੋਂ ਪਰਾਂ ਸਿੱਟਿਆ, ਉਹ ਮੋਹਰਾਂ ਖਿੱਲਰ ਗਈਆਂ ਭਾਈ ਵਿਹੜੇ 'ਚ। ਜੱਟ ਫੇਰ ਖੁਸ਼ ਵੀ ਆਹ ਤਾਂ ਨਜ਼ਾਰਾ ਹੀ ਆ ਗਿਆ। ਓਨਾ ਹੀ ਨਸ਼ਾ ਉਹਨੂੰ ਦੁਬਾਰੇ ਫੇਰ ਹੋ ਗਿਆ ਜਿੰਨਾ ਗਿਣ ਕੇ ਹੁੰਦਾ ਹੁੰਦਾ ਤੀ। ਤੇ ਕਰ ਕਰਾ ਕੇ ਭਾਈ ਸਾਰੀਆਂ ਉਹਨੇ ਇਕੱਠੀਆਂ ਕਰ ਲਈਆਂ ਉਹ, ਤੇ ਬਹੁਤ ਖੁਸ਼ ਹੋਇਆ। ਜਦੋਂ ਭਾਈ ਖੁਸ਼ ਹੋਇਆ, ਉਹ ਕਹਿੰਦਾ ਵੀ ਐ ਰੋਜ਼-ਰੋਜ਼ ਨਹੀਂ ਚੀਜ਼ ਲੱਭਦੀ ਹੁੰਦੀ ਗਵਾਚੀ, ਵੀ ਹੁਣ ਪੂਰੇ ਇੰਤਜ਼ਾਮ ਨਾਲ ਰੱਖੂੰਗਾ ਇਹਨਾਂ ਨੂੰ। ਤੇ ਉਹਨੇ ਆਪਦੇ ਲੱਕ ਤੇ ਬੰਨ੍ਹ ਲਈਆਂ ਉਹ ਸਾਰੀਆਂ, ਵੀ ਹਰੇਕ ਟਾਈਮ ਨਾਲ ਹੀ ਰਿਹਾ ਕਰਨਗੇ, ਵੀ ਹੁਣ ਨਹੀਂ ਦੂਰ ਕਰਦਾ, ਤੂੰ ਇੰਨੀ ਮਿਹਨਤ ਨਾਲ ਕਮਾਇਆ ਵੀ। ਤੇ ਉਹੀ ਗੱਲ ਭਾਈ ਉਹਨੇ ਆਪਦੀ ਜਿਹੜੀ ਥੈਲੀ ਤੀ ਉਹ ਲੱਕ ਨਾਲ ਬੰਨ੍ਹ ਲਈ। ਤੇ ਉਹਦੇ ਘਰ ਵਾਲੀ ਕਹਿੰਦੀ ਵੀ ਤੂੰ ਬਾਹਲਾ ਲਾਲਚੀ ਐ, ਵੀ ਨਾਲੇ ਕੰਜੂਸ ਬਾਹਲਾ ਤੂੰ। ਤੇ ਉਹ ਆਪਦੇ ਘਰ ਵਾਲੇ ਨੂੰ ਕਹਿੰਦਾ ਵੀ ਤੇਰੀ ਲਾਪਰਵਾਹੀ ਕਰਕੇ, ਕਹਿੰਦਾ, ਐਡਾ ਘਾਟਾ ਖਾ ਲਿਆ ਤੀ ਮੈਂ, ਵੀ ਹੁਣ ਨਹੀਂ ਇੱਥੇ ਘਰੇ ਰੱਖਦਾ। ਤੇ ਕਰਦੇ ਕਰਾਉਂਦੇ ਭਈ ਥੋੜ੍ਹੇ ਜਿਹੇ ਦਿਨ ਲੰਘੇ, ਤੇ ਜਿਹੜਾ ਉਹ ਜ਼ਿਮੀਂਦਾਰ ਤੀ, ਇੱਕ ਦਿਨ ਖੇਤ ਕੋਲੇ ਉਹਦੇ ਤਲਾਅ ਬਣਿਆ ਹੋਇਆ ਤੀ ਤੇ ਉਹਦੇ 'ਚ ਨਹਾਉਣ ਲੱਗ ਗਿਆ ਉਹ। ਉਹਨੇ ਆਪਦੇ ਕੱਪੜੇ ਤੇ ਉਹ ਥੈਲੀ ਇੱਕ ਪਾਸੇ ਰੱਖਤੀ। ਜਦੋਂ ਨਹਾਉਂਦੇ ਨਹਾਉਂਦੇ ਉਹਨੇ ਹਾਲੇ ਕੱਪੜੇ ਪਾਉਣੇ ਤੀ ਤੇ ਉਹਨੇ ਦੇਖਿਆ ਵੀ ਉਹਦਾ ਬਲਦ ਉਹਨੂੰ ਉਹਦੇ ਖੇਤ 'ਚ ਵਾਹਣ 'ਚ ਦਿਖਿਆ ਨਾ, ਤੇ ਉਹਦੇ ਤਾਂ ਦਿਮਾਗ ਤੇ ਉਹੀ ਗੱਲ ਜੱਚ ਗਈ ਤੇ ਉਹ ਤਾਂ ਭਾਈ ਭੱਜ ਕੇ ਆਪਦੇ ਖੇਤਾਂ ਕੰਨੀ ਨੂੰ ਹੋ ਗਿਆ ਵੀ ਕਿਤੇ ਬਲਦ ਬਾਹਲੇ ਦੂਰ ਨਾ ਲੰਘ ਜਾਣ, ਵੀ ਫੇਰ ਬਾਹਲੇ ਕੁੱਤੇ ਭਕਾਈ ਹੋਊ ਜਾਂ ਕਿਸੇ ਨੇ ਬੰਨ੍ਹ ਬੁੰਨ ਲਏ ਵੀ ਥਿਆਉਣੇ ਨਹੀਂ। ਤੇ ਉਹਨੂੰ ਚਿੰਤਾ ਹੋਈ ਜਦੋਂ, ਉਹ ਤਾਂ ਭੱਜ ਕੇ ਆਪਦੇ ਬਲਦ ਭਾਲਣ ਵਗ ਗਿਆ ਤੇ ਇਸੇ ਕਾਹਲ 'ਚ ਉਹਨੂੰ ਆਪਦੀ ਥੈਲੀ ਵੀ ਭੁੱਲ ਗਈ। ਤੇ ਉਹ ਬੰਦੇ ਦਾ ਜਦੋਂ ਹੋਰ ਪਾਸੇ ਦਿਮਾਗ ਹੋ ਜੇ, ਫਿਰ ਦੂਜੀ ਗੱਲ ਭੁੱਲ ਜਾਂਦਾ। ਉਹ ਤਾਂ ਭਾਈ ਉੱਧਰ ਲੰਘ ਗਿਆ। ਇੰਨੇ ਨੂੰ ਉਹ ਤਲਾਅ ਤੇ ਟੋਭੇ ਤੇ ਇੱਕ ਬੱਕਰੀਆਂ ਵਾਲਾ ਆਇਆ ਭਾਈ ਚਰਵਾਹਾ, ਤੇ ਜਦੋਂ ਪਾਣੀ ਪਿਆਉਣ ਲੱਗਿਆ ਉਹਦੀ ਨਿਗਾਹ ਤੇ ਉਹ ਥੈਲੀ ਆਈ, ਉਹਨੇ ਤਾਂ ਚੱਕ ਕੇ ਜੇਬ 'ਚ ਪਾ ਲਈ। ਜਦੋਂ ਦੇਖਿਆ ਵੀ ਇੰਨੇ ਮੋਹਰਾਂ ਪਈਆਂ ਨੇ ਇਹਦੇ 'ਚ, ਉਹਦਾ ਵੀ ਚਿੱਤ ਖੁਸ਼ ਹੋ ਗਿਆ, ਕਿਉਂ ਪੈਸਾ ਹਰੇਕ ਨੂੰ ਨਸ਼ੇ ਵਾਂਗੂ ਚੜ੍ਹਦਾ ਹੈ। ਤੇ ਉਹਦਾ ਵੀ ਚਿੱਤ ਖੁਸ਼, ਗਿਣੀਆਂ ਪੂਰੀਆਂ ਤਿੰਨ ਸੌ। ਕਹਿੰਦਾ ਆਹ ਤਾਂ ਨਜ਼ਾਰਾ ਆ ਗਿਆ, ਕਹਿੰਦਾ ਕਈ ਵਾਰੀ ਕੋਈ ਬੁਰਾ ਟਾਈਮ ਆਇਆ ਉਦੋਂ ਵਰਤਾਂਗੇ। ਤੇ ਉਹ ਤਾਂ ਭਾਈ ਉੱਥੋਂ ਤੁਰ ਗਿਆ। ਇੰਨੇ ਨੂੰ ਉਹਨੂੰ ਬਲਦ ਭਾਲਦੇ ਭਾਲਦੇ ਨੂੰ ਜਦੋਂ ਥੈਲੀ ਯਾਦ ਆਈ, ਉਹਦੇ ਤਾਂ ਭਾਅ ਦੀ ਬਣ ਗਈ ਵੀ ਜੇ ਬਚ ਗਿਆ ਹੋਣ ਕਿਸੇ ਹਿਸਾਬ ਨਾਲ। ਤਾਂ ਸੋਚਦਾ ਹੁੰਦਾ ਭਾਈ ਭੱਜਿਆ ਆਉਂਦਾ ਉਹ। ਭੱਜੇ ਆਉਂਦੇ ਆਉਂਦੇ ਨੇ ਜਦੋਂ ਦੇਖਿਆ ਜਿੱਥੇ ਕੱਪੜੇ ਲਾਹੇ ਤੀ ਉੱਥੇ ਤਾਂ ਕੁਛ ਵੀ ਨਾ, ਤੇ ਕਹਿੰਦਾ ਹੁਣ ਤਾਂ ਹੋ ਗਿਆ ਕੰਮ, ਕਹਿੰਦਾ ਪੁੱਠਾ। ਆ ਕੇ ਭਾਈ ਘਰੇ ਜਦੋਂ ਉਹਨੇ ਆਪਦੇ ਘਰ ਵਾਲੀ ਨੂੰ ਗੱਲ ਦੱਸੀ, ਉਹ ਕਹਿੰਦੀ ਵੀ ਕੰਜੂਸ ਤੇ ਲਾਲਚੀ ਬਾਹਲਾ ਤੂੰ, ਇੰਨਾ ਵੀ ਪੈਸੇ ਦਾ ਮੋਹ ਕੀ ਕਹੇ, ਵੀ ਜਵਾਕ ਤਾਂ ਤੰਗੀ ਕੱਟਦੇ ਨੇ, ਵੀ ਤੂੰ ਰੁਪਈਆ ਖਰਚਦਾ ਨਹੀਂ। ਵੀ ਕਹਿੰਦੀ ਚੰਗਾ ਹੀ ਹੋਇਆ, ਆਪਣੇ ਕਿਹੜਾ ਕਿਸੇ ਕੰਮ ਤੀ ਉਹ। ਤੇ ਹੋਰ ਵੀ ਜਿੰਨੀਆਂ ਕੁ ਗੱਲਾਂ ਉਹਦੇ ਦਿਮਾਗ 'ਚ ਆਈਆਂ ਉਹਨੇ ਬੋਲਤੀਆਂ ਭਾਈ ਉਹਦੇ ਘਰ ਵਾਲੀ ਨੇ। ਤੇ ਉਹਨੂੰ ਭਾਈ ਇਹ ਗੱਲ ਦੀ ਬਹੁਤ ਸ਼ਰਮਿੰਦਗੀ ਹੋਈ ਤੇ ਉਹਨੇ ਮਨ ਹੀ ਮਨ 'ਚ ਰੱਬ ਨੂੰ ਯਾਦ ਕੀਤਾ। ਕਹਿੰਦਾ ਜੇ ਰੱਬਾ ਪੈਸੇ ਵਾਪਸ ਲਿਆ ਦੇ ਕਿਸੇ ਹਿਸਾਬ, ਐਦੂੰ ਬਾਅਦ ਨਹੀਂ ਐਂ ਇਕੱਠੇ ਕਰਦਾ, ਵੀ ਇੰਨਾ ਲਾਲਚ ਨਹੀਂ ਕਰੂੰਗਾ।
ਤੇ ਜਿੰਨਾ ਕੁ ਕਮਾਇਆ ਕਰੂੰ, ਆਪਦੀਆਂ ਜ਼ਰੂਰਤਾਂ, ਆਪਦੇ ਘਰ ਵਾਲੀ ਦੀਆਂ ਜ਼ਰੂਰਤਾਂ, ਜਵਾਕਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਿਆ ਕਰੂੰ। ਉਧਰੋਂ ਭਾਈ ਜਿਹੜਾ ਉਹ ਬੱਕਰੀਆਂ ਦਾ ਚਰਵਾਹਾ ਤੀ, ਉਹਨੇ ਵੀ ਉਹ ਜ਼ਿਮੀਂਦਾਰ ਵਾਂਗੂ ਇਹ ਸੋਚਿਆ, ਕਹਿੰਦਾ ਨਾਲ ਹੀ ਰੱਖਿਆ ਕਰੂੰ ਹਰ ਟਾਈਮ, ਤੇ ਉਹ ਵੀ ਆਪਦੇ ਲਵੀ ਰੱਖਿਆ ਕਰੇ। ਕਿਉਂ ਉਹਨੂੰ ਵੀ ਪਤਾ ਤੀ ਵੀ ਬੇਪਰਵਾਹੀ ਹੋ ਗਈ ਜੇ ਵੀ ਫੇਰ ਕੰਮ ਖਤਮ ਹੈ, ਵੀ ਜਿਵੇਂ ਪਹਿਲਾਂ ਥਿਆਈਆਂ ਨੇ ਆਪਾਂ ਨੂੰ। ਤੇ ਭਾਈ ਉਹ ਲਵੇ ਰੱਖਿਆ ਕਰੇ। ਜਦੋਂ ਇੱਕ ਦਿਨ ਬੱਕਰੀਆਂ ਚਾਰਦਾ ਫਿਰਦਾ ਤੀ ਉਹ, ਤੇ ਅੱਗੇ ਆਹ ਡਾਕੂ ਡੂਕੂ ਹੁੰਦੇ ਭਾਈ, ਜਦੋਂ ਉਹਨੇ ਘੋੜਿਆਂ ਤੇ ਬੰਦੇ ਆਉਂਦੇ ਦੇਖੇ, ਉਹਦਾ ਤਾਂ ਦਿਮਾਗ ਹੱਲਣ ਵਾਲਾ ਹੋ ਗਿਆ। ਕਹਿੰਦਾ ਅੱਜ ਪੱਟੇ ਜਾਵਾਂਗੇ। ਉਹਨੂੰ ਭਾਈ ਜਿੰਨੀ ਕੁ ਗੱਲ ਔੜੀ, ਕਿਉਂ ਬਿਪਤਾ 'ਚ ਬਾਹਲੀਆਂ ਤਰਕੀਬਾਂ ਤਾਂ ਬੰਦੇ ਨੂੰ ਔੜਦੀਆਂ ਨਹੀਂ, ਦਿਮਾਗ ਕੰਮ ਛੱਡ ਜਾਂਦਾ ਹੈ। ਤੇ ਉਹਨੇ ਲਵੇ ਖੂਹ ਤੀ, ਉਹਦੇ 'ਚ ਮਾਰੀਆਂ। ਤੋਂ ਜੇ ਤਾਂ ਹੁੰਦੇ ਨੋਟ ਫੇਰ ਤਾਂ ਉਹ ਡਰਦਾ ਮੋਹਰਾਂ ਕਰਕੇ ਵੀ ਕੱਲ੍ਹ ਨੂੰ ਕੱਢ ਲਾਂਗੇ, ਵੀ ਅੱਜ ਬਚੀਏ ਕਿਸੇ ਹਿਸਾਬ, ਵੀ ਨਹੀਂ ਤਾਂ ਜਮੀ ਖੂਹ ਖਾਤੇ ਜਾਣ ਵਾਲਾ ਕੰਮ ਹੈ। ਉਹ 'ਚ ਸਿੱਟ ਕੇ ਭਾਈ ਉਹ ਤਾਂ ਉੱਥੋਂ ਲੰਘ ਗਿਆ ਕੇਰਾਂ ਉਹਨਾਂ ਤੋਂ ਡਰਦਾ। ਤੇ ਜਦੋਂ ਉਦਣੀ ਕਿਤੇ ਆਥਣੇ ਜੇ ਜੱਟ ਫਿਰਦਾ ਤੀ ਉੱਥੇ ਲਵੇ ਲਾਉਣੇ, ਕਿਉਂ ਉਹਦਾ ਵੀ ਖੇਤ ਉੱਥੇ ਤੀ। ਤੇ ਜਦੋਂ ਫਿਰਦੇ ਫਿਰਦੇ ਹਨੇਰੀ ਜਿਹੀ ਵਗੀ, ਉਹਦੇ ਸਿਰ ਤੇ ਜਿਹੜਾ ਪਰਨਾ ਬੰਨ੍ਹਿਆ ਹੋਇਆ ਤੀ, ਉਹ ਉੱਡ ਕੇ ਕਿਤੇ ਉਹ ਖੂਹ 'ਚ ਜਾ ਡਿੱਗਿਆ। ਤੇ ਜਦੋਂ ਖੂਹ 'ਚ ਗਿਆ, ਉਹ ਕਹਿੰਦਾ ਵੀ ਹੁਣ ਇਹ ਛੱਡ ਕੇ ਜਾਣ ਦਾ ਤਾਂ ਫਾਇਦਾ ਨਹੀਂ, ਵੀ ਆਪਾਂ ਕੱਢ ਕੇ ਲਿਜਾਵਾਂਗੇ। ਤੇ ਉਹ ਉੱਤਰ ਗਿਆ ਥੱਲੇ, ਤੇ ਖੂਹ ਬਈ ਪਿਆ ਵੀ ਖਾਲੀ ਤੀ। ਜਦੋਂ ਥੱਲੇ ਉਤਰ ਕੇ ਉਹਨੇ ਆਪਦਾ ਪਰਨਾ ਚੱਕਿਆ ਤੇ ਉਹ ਥੈਲੀ ਦਿਖੀ ਉਹਨੂੰ, ਉਹਦੀ ਤਾਂ ਚੀਕ ਨਿਕਲ ਗਈ ਖੁਸ਼ ਹੋਏ ਦੀ, ਵੀ ਆਹ ਤਾਂ ਦੁਬਾਰੇ ਫੇਰ ਸਵਾਦ ਆ ਗਿਆ ਗੱਲ ਦਾ। ਤੇ ਚੱਕ ਕੇ ਥੈਲੀ ਉਹ ਤਾਂ ਘਰੇ ਆ ਗਿਆ ਤੇ ਦਿਖਾਈ ਆਪਦੇ ਘਰ ਵਾਲੀ ਨੂੰ ਆ ਕੇ, ਕਹਿੰਦਾ ਆਹ ਦੇਖ ਵੀ ਦੁਬਾਰੇ ਫੇਰ ਮਿਲ ਗਈਆਂ, ਵੀ ਪੂਰੀਆਂ ਨੇ ਜਮਾਂ ਤਿੰਨ ਸੌ, ਵੀ ਚਲਾਈਆਂ ਉਹਨੇ ਵੀ ਨਹੀਂ ਜਿਹਨੂੰ ਥਿਆਈਆਂ ਤੀ। ਤੇ ਉਹਦੇ ਭਾਈ ਉਹ ਗੱਲ ਯਾਦ ਆ ਗਈ ਵੀ ਕਹਿੰਦਾ ਮੈਂ ਵੀ ਬਾਹਲਾ ਸਾਂਭ ਕੇ ਨਹੀਂ ਰੱਖੂੰਗਾ ਪੈਸੇ ਨੂੰ, ਵੀ ਮੈਂ ਪਰਮਾਤਮਾ ਨੂੰ ਕਿਹਾ ਤੀ। ਤੇ ਉਹਨੇ ਭਾਈ ਵਿੱਚੋਂ ਉਹ ਮੋਹਰਾਂ ਚੋਂ ਕੁਛ ਪੈਸੇ ਖਰਚ ਕਰਤੇ। ਤੇ ਜਦੋਂ ਖਰਚ ਕੀਤੇ, ਕੁਛ ਤਾਂ ਉਹਨੇ ਜਵਾਕਾਂ ਨੂੰ ਕੱਪੜਾ ਲੀੜਾ ਲੈ ਕੇ ਦੇਤਾ ਤੇ ਕੁਛ ਉਹਨੇ ਗਰੀਬਾਂ ਵਾਸਤੇ ਰੋਟੀ ਪਾਣੀ ਕਰਤਾ। ਉਧਰ ਭਾਈ ਦੂਜੇ ਦਿਨ ਜਦੋਂ ਉਹ ਚਰਵਾਹਾ ਬੱਕਰੀਆਂ ਵਾਲਾ ਉਹ ਖੂਹ ਤੇ ਗਿਆ, ਵਿੱਚ ਉਤਰਿਆ, ਉਹਨੂੰ ਤਾਂ ਥੈਲੀ ਮਿਲੀ ਨਾ ਉੱਥੋਂ, ਕਿਉਂ ਤਾਂ ਪਹਿਲਾਂ ਹੀ ਲੈ ਗਿਆ ਤੀ ਕੱਢ ਕੇ। ਤੇ ਉਹਦੀਆਂ ਤਾਂ ਅੱਖਾਂ ਮੂਹਰੇ ਹਨੇਰ ਆ ਗਿਆ। ਤੇ ਉਹ ਤਾਂ ਤੜਕੇ ਆਥਣੇ ਇਸੇ ਗੱਲ ਕਰਕੇ ਪਰੇਸ਼ਾਨ ਰਿਹਾ ਕਰੇ ਵੀ ਇੰਨਾ ਕਹਿੰਦਾ ਪੈਸਾ ਆਇਆ ਵੀ ਊਈਂ ਵਗ ਗਿਆ, ਵੀ ਇੱਦੂੰ ਤਾਂ ਜੇ ਘਰੀਂ ਕਿਤੇ ਸਾਂਭ ਕੇ ਰੱਖ ਦਿੰਦਾ। ਕਿਉਂ ਸੌ ਸੌ ਸੋਚਦਾ ਬੰਦਾ ਵੀ ਐਂ ਗਲਤੀ ਹੋ ਗਈ, ਐਂ ਹੋ ਗਈ, ਹੋਣਾ ਤਾਂ ਉਹੀ ਹੁੰਦਾ ਜਿਹੜਾ ਕੁਛ ਲਿਖਿਆ ਹੁੰਦਾ ਹੈ। ਤੇ ਉਹਨੇ ਐਂ ਭਈ ਗਮ ਜਾ ਕਰੀ ਜਾਇਆ ਕਰੇ। ਤੇ ਐਂ ਕਿਤੇ ਕੋਈ ਬਣੀ ਗੱਲਬਾਤ, ਉਹ ਇੱਕ ਦਿਨ ਉਹ ਜ਼ਿਮੀਂਦਾਰ ਨੂੰ ਮਿਲਿਆ ਤੇ ਉਹਨੇ ਜਦੋਂ ਐਂ ਚੁੱਪ ਜਾ ਕਰਿਆ ਦੇਖਿਆ, ਉਹ ਕਹਿੰਦਾ ਵੀ ਐਂ ਕਰਕੇ ਵੀ ਮੈਂ ਰੋਟੀ ਕਰਦਾ ਹੁੰਨਾ ਗਰੀਬ ਬੰਦਿਆਂ ਨੂੰ, ਕਹਿੰਦਾ ਤੂੰ ਵੀ ਆਈਂ। ਹੁਣ ਜਿਹੜਾ ਉਹ ਜ਼ਿਮੀਂਦਾਰ ਤੀ, ਉਹ ਖੁੱਲ੍ਹਾ ਖਰਚ ਲੱਗ ਗਿਆ ਤੀ ਕਰਨ, ਤੇ ਉਹਨੇ ਉਹਨੂੰ ਸੱਦ ਲਿਆ। ਤੇ ਜਦੋਂ ਭਾਈ ਉਹ ਰੋਟੀ ਖਾਣ ਆਇਆ, ਉਹਦੀਆਂ ਗੱਲਾਂ ਜਿਹੀਆਂ ਸੁਣੀਆਂ, ਉਹਨੂੰ ਐਂ ਜੇ ਲੱਗਿਆ ਵੀ ਇਹ ਬੰਦਾ ਕਿਸੇ ਗੱਲੋਂ ਉਦਾਸ ਹੈ। ਤੇ ਉਹ ਜ਼ਿਮੀਂਦਾਰ ਉਹਨੂੰ ਕਹਿੰਦਾ ਵੀ ਤੂੰ ਕਹਿੰਦਾ ਇਹ ਉਦਾਸ ਜਿਹਾ ਹੋਇਆ ਬੈਠਾ, ਵੀ ਕੀ ਗੱਲ ਹੈ? ਤੇ ਉਹ ਉਹਨੂੰ ਦੱਸਣ ਲੱਗ ਗਿਆ, ਕਹਿੰਦਾ ਮੈਨੂੰ ਰੱਬ ਦੀ ਕਿਰਪਾ ਨਾਲ ਬਹੁਤ ਪੈਸੇ ਥਿਆਏ ਤੀ, ਪਰ ਕਹਿੰਦਾ ਮੈਨੂੰ ਡਾਕੂ ਮਿਲ ਗਏ, ਮੈਂ ਖੂਹ 'ਚ ਸਿੱਟ ਤੇ, ਕਹਿੰਦਾ ਹੁਣ ਉੱਥੋਂ ਥਿਆਏ ਨਹੀਂ। ਤੇ ਜਦੋਂ ਉਹਨੇ ਦੇਖਿਆ ਵੀ ਇਹ ਤਾਂ ਆਪਣੇ ਵਾਲੀ ਮੋਹਰਾਂ ਦੀ ਹੋਈ ਗੱਲ ਕਰਦਾ ਹੈ, ਉਹ ਜੱਟ ਦਾ ਵੀ ਮਨ ਢੈਲਾ ਜਿਹਾ ਪੈ ਗਿਆ ਤੇ ਉਹ ਅੰਦਰ ਗਿਆ ਉਸੇ ਟਾਈਮ ਉੱਠ ਕੇ। ਉਹਨੇ ਤਾਂ ਉਹਨੂੰ ਕੁਛ ਨਹੀਂ ਕਿਹਾ ਚਰਵਾਹੇ ਨੂੰ ਤਾਂ, ਤੇ ਜਾ ਕੇ ਅੰਦਰ ਜਿਹੜੀ ਸੌ ਮੋਹਰ ਪਈ ਤੀ, ਬਾਕੀ ਤਾਂ ਉਹਨੇ ਖਰਚ ਕਰਤੀਆਂ ਤੀ, ਤੇ ਲਿਆ ਕੇ ਅੰਦਰੋਂ ਉਹਨੂੰ ਦੇਤੀਆਂ ਚਰਵਾਹੇ ਨੂੰ। ਕਹਿੰਦਾ ਆਹ ਚੱਕ, ਕਹਿੰਦਾ ਵੀ ਇੰਨੇ ਨਾਲ ਤੇਰਾ ਮਨ ਖੜ ਜੂ। ਕਿਉਂ ਦਿਆਲਤਾ ਆਈ ਉਹਦੇ ਅੰਦਰ। ਤੇ ਜਦੋਂ ਉਹ ਚਰਵਾਹੇ ਨੂੰ ਮਿਲੀਆਂ ਮੋਹਰਾਂ, ਕਹਿੰਦਾ ਚੱਲ ਸੌ ਤਾਂ ਆ ਗਈ, ਵੀ ਐਂ ਕਿਤੋਂ ਦੋ ਸੌ ਵੀ ਮਿਲ ਜੂ ਹੋਰ। ਉਹਨੇ ਵੀ ਆਪਦੇ ਆਪ ਨੂੰ ਤਸੱਲੀ ਜਿਹੀ ਦਿੱਤੀ। ਤੇ ਭਾਈ ਉਹ ਚਰਵਾਹਾ ਉੱਥੋਂ ਵਗ ਗਿਆ ਤੇ ਜਾ ਕੇ ਉਹਨੇ ਕਹਿੰਦਾ ਵੀ ਉਵੇਂ ਤਾਂ ਕੰਮ ਲੋਟ ਨਹੀਂ ਆਉਂਦਾ, ਵੀ ਦਿਖ ਜਾਂਦੀਆਂ ਨੇ, ਵੀ ਆਪਾਂ ਸਾਂਭ ਕੇ ਰੱਖੀਏ। ਉਹਨੇ ਕੀ ਕਰਿਆ, ਉਹਦੇ ਕੋਲੇ ਬਾਂਸ ਦੀ ਸੋਟੀ ਤੀ, ਉਹ ਵਿੱਚੋਂ ਖਾਲੀ ਤੀ, ਤੇ ਮਾਰ ਕੇ ਸੁਰਾਖ ਜਾ ਉਹਨੇ ਤਾਂ ਉਹ ਚ ਪਾ ਲਈਆਂ ਸਾਰੀਆਂ ਸੌ ਦੀਆਂ ਸੌ ਮੋਹਰਾਂ। ਜਦੋਂ ਪਾ ਲਈਆਂ ਤੇ ਕਈ ਦਿਨ ਲੰਘੇ ਪਈ, ਕਿਉਂ ਚਾਅ ਜਾ ਉਹਦਾ ਵੀ ਘਟ ਗਿਆ, ਉਹਨਾਂ ਦਿਮਾਗ 'ਚ ਨਹੀਂ ਰਹਿੰਦੀ ਗੱਲ। ਤੁਰੇ ਫਿਰਦੇ ਫਿਰਦੇ ਇੱਕ ਦਿਨ ਛੋਟਾ ਜਿਹਾ ਮੇਮਣਾ ਨਹਿਰ ਦੇ ਕਿਨਾਰੇ ਜਦੋਂ ਉਹ ਲੈ ਕੇ ਗਿਆ, ਉਹਦੇ ਕੋਲੇ ਤਾਂ ਸੱਪ ਫਿਰੇ ਮੇਮਣੇ ਕੋਲੇ, ਤੇ ਸਾਰਾ ਉਹਦਾ ਧਿਆਨ ਉੱਧਰ ਹੀ ਹੋ ਗਿਆ ਵੀ ਕਹਿੰਦਾ ਕਿਤੇ ਡੰਗ ਨਾ ਮਾਰ ਜੇ। ਤੇ ਨਾਲੇ ਉਹ ਆਪ ਡਰ ਗਿਆ ਵੀ ਜੇ ਲਵੇ ਜਾ ਕੇ ਮਾਰਾਂਗੇ ਵੀ ਆਪਣੇ ਨਾ ਡੰਗ ਮਾਰੇ। ਉਹਨੇ ਤਾਂ ਦੂਰੋਂ ਭਗਾਉਣੀ ਮਾਰੀ ਸੱਪ ਕੰਨੀ ਨੂੰ ਉਹ ਸੋਟੀ, ਤੇ ਉਹ ਤਾਂ ਉੱਥੇ ਨਹਿਰ 'ਚ ਹੀ ਡਿੱਗ ਪਈ। ਤੇ ਪਾਣੀ ਤੇਜ਼ ਤੀ ਬਥੇਰਾ, ਉਹਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹ ਤਾਂ ਵਹਿ ਗਈ ਉਹ ਪਾਣੀ 'ਚ ਹੀ।
ਤੇ ਬਹਿ ਕੇ ਗਾਹਾਂ ਨੂੰ ਤੁਰ ਪਈ। ਤੇ ਜਦੋਂ ਕੰਢੇ ਲੱਗੀ ਗਾਹਾਂ ਜਾ ਕੇ, ਉੱਥੇ ਉਹੀ ਜੱਟ ਆਪਦੇ ਬਲਦਾਂ ਨੂੰ ਪਾਣੀ ਪਿਆਉਣ ਆਇਆ ਹੋਇਆ ਤੀ। ਤੇ ਉਹਨੇ ਜਦੋਂ ਉਹ ਸੋਟੀ ਦੇਖੀ, ਉਹ ਚੱਕ ਲਈ ਉਹਨੇ ਵੀ ਚੱਲ ਹੱਕਦੇ ਜਾਵਾਂਗੇ ਇਹਦੇ ਨਾਲ। ਤੇ ਐਂ ਕਰਦੇ ਕਰਾਉਂਦੇ ਭਾਈ ਉਹ ਘਰ ਨੂੰ ਮੁੜਿਆ ਜਦੋਂ ਆਥਣੇ, ਤੇ ਕਿਤੇ ਬਲਦ ਥੋੜ੍ਹਾ ਜਿਹਾ ਉਹਦੇ ਨਾਲ ਖਿੱਚੋ ਤਾਣੀ ਜਿਹੀ ਕਰਨ ਲੱਗ ਗਿਆ, ਕਈ ਵਾਰੀ ਪਸ਼ੂ ਹਿੰਡ ਕਰਦਾ ਹੈ। ਤੇ ਜਦੋਂ ਉਹਨੇ ਮਾੜੀ ਜਿਹੀ ਉਹ ਸੋਟੀ ਉਹਦੇ ਮਾਰਨ ਲੱਗਿਆ, ਉਹ ਮੋਹਰਾਂ ਦੀ ਆਵਾਜ਼ ਆਈ ਉਹਨੂੰ। ਤੇ ਜਦੋਂ ਉਹਨੇ ਸੋਟੀ ਪਾੜ ਕੇ ਦੇਖੀ, ਉਹ 'ਚ ਤਾਂ ਉਹੀ ਸੌ ਮੋਹਰ ਦੁਬਾਰੇ ਉਹਨੇ ਗਿਣ ਕੇ ਦੇਖੀ, ਕਹਿੰਦਾ ਫੇਰ ਮੁੜ ਆਈਆਂ ਤਾਂ। ਤੇ ਉਹਦਾ ਬਹੁਤ ਚਿੱਤ ਖੁਸ਼ ਹੋਇਆ। ਤੇ ਉਹ ਹੋਰ ਆਪਦਾ ਜਿਹੜਾ ਕੋਈ ਖਰਚਾ ਪਾਣੀ ਹੁੰਦਾ ਤੀ ਕੰਜੂਸੀ ਛੱਡ ਕੇ ਕਰਨ ਲੱਗ ਗਿਆ। ਤੇ ਉਦੋਂ ਬਾਅਦ ਥੋੜ੍ਹੇ ਜਿਹੇ ਦਿਨਾਂ ਬਾਅਦ ਉਹ ਚਰਵਾਹਾ ਉਹਨੂੰ ਜਦੋਂ ਦੁਬਾਰੇ ਮਿਲਿਆ, ਉਹਨੇ ਸਾਰੀ ਗੱਲ ਦੱਸਤੀ ਵੀ ਸੋਟੀ 'ਚ ਪਾ ਕੇ ਕਹਿੰਦਾ ਐਂ ਕਰਕੇ ਸੱਪ ਆ ਗਿਆ ਵੀ ਉਹ ਦੁਬਾਰੇ ਨਹਿਰ 'ਚ ਜਾ ਡਿੱਗੀ ਕਹਿੰਦਾ। ਤੇ ਉਹ ਸਾਰੀ ਦੀ ਸਾਰੀ ਗੱਲ ਜ਼ਿਮੀਂਦਾਰ ਨੇ ਵੀ ਦੱਸਤੀ ਉਹਨੂੰ ਵੀ ਕਹਿੰਦਾ ਐਂ ਕਰਕੇ ਮੈਂ ਆਉਂਦਾ ਸੀ ਬਲਦਾਂ ਨੂੰ ਪਾਣੀ ਪਿਆਉਂਦਾ, ਤੇ ਕਹਿੰਦਾ ਮੈਂ ਚੱਕ ਕੇ ਲਿਆਇਆ ਵੀ ਆ ਕੇ ਮੈਨੂੰ ਮਿਲ ਗਈ ਉਹ ਦੁਬਾਰੇ। ਤੇ ਇਹ ਗੱਲ ਸੁਣ ਕੇ ਭਾਈ ਜਿਹੜਾ ਉਹ ਚਰਵਾਹਾ ਸੀ ਉਹ ਵੀ ਬਹੁਤ ਹੈਰਾਨ ਹੋਇਆ। ਤੇ ਜ਼ਿਮੀਂਦਾਰ ਉਹਨੂੰ ਕਹਿੰਦਾ, ਕਹਿੰਦਾ ਵੀ ਇੱਕ ਗੱਲ ਮੈਂ ਸਮਝ ਗਿਆ ਵੀ ਜਿਹੜਾ ਆਪਾਂ ਮਿਹਨਤ ਨਾਲ ਪੈਸੇ ਕਮਾਏ ਹੁੰਦੇ ਨੇ ਵੀ ਉਹ ਕਿਧਰੇ ਨਹੀਂ ਜਾਂਦੇ, ਵੀ ਜਦੋਂ ਆਪਾਂ ਕਮਾਈ ਹੱਕ ਸੱਚ ਦੀ ਕੀਤੀ ਹੈ ਵੀ ਉਹ ਰੁਪਈਏ ਹਰ ਹਾਲ 'ਚ ਆਪਣੇ ਹੁੰਦੇ ਨੇ ਤੇ ਉਹ ਕਿਤੇ ਨਹੀਂ ਜਾਂਦੇ। ਠੱਗੀ ਚੋਰੀ ਦਾ ਪੈਸਾ ਕਹਿੰਦਾ ਰਹਿੰਦਾ ਨਹੀਂ ਕਿਸੇ ਕੋਲੇ। ਤੇ ਬਾਕੀ ਉਹੀ ਕਹਿੰਦਾ ਪੈਸਾ ਹੈ, ਕਿਸੇ ਨੂੰ ਖੁਸ਼ ਕਰਦਾ ਫਿਰਦਾ ਹੈ, ਕਿਸੇ ਨੂੰ ਉਦਾਸ ਕਰਦਾ ਫਿਰਦਾ ਹੈ, ਕਹਿੰਦਾ ਪੈਸਾ ਹੀ ਤੁਰਿਆ ਫਿਰਦਾ ਹੈ। ਕਿਉਂ ਕਹਿੰਦਾ ਤੈਨੂੰ ਦੇਖ ਦੋ ਵਾਰੀ ਕਹਿੰਦਾ ਬਿਨਾਂ ਗੱਲ ਦਾ ਦੁੱਖ ਮਿਲ ਗਿਆ, ਕਮਾਏ ਤੂੰ ਹੈ ਨਹੀਂ ਤੀ, ਪਰ ਫੇਰ ਵੀ ਤੇਰੇ ਕੋਲੇ ਆਪ ਹੀ ਆਏ ਤੇ ਆਪ ਹੀ ਤੈਨੂੰ ਦੁਖੀ ਕਰਕੇ ਤੁਰ ਗਏ ਕਹਿੰਦਾ ਪੈਸੇ। ਬਸ ਐਂ ਆ, ਇੱਕੋ ਇੱਕ ਰੁਪਈਆ ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਖੁਸ਼ ਕਰਕੇ ਤੇ ਕਿੰਨਿਆਂ ਕੁ ਨੂੰ ਦੁਖੀ ਕਰਕੇ ਤੁਰਿਆ ਫਿਰਦਾ ਹੈ। ਜੇ ਕਹਾਣੀ ਚੰਗੀ ਲੱਗੀ ਕਮੈਂਟ ਕਰ ਦਿਓ ਭਾਈ, ਤੇ ਨਾਲੇ ਐਂ ਜ਼ਰੂਰ ਦੱਸਿਆ ਕਰੋ ਵੀ ਕਿਹੜੇ ਪਿੰਡੋਂ, ਕਿਹੜੇ ਸ਼ਹਿਰੋਂ ਤੇ ਕਿੱਥੋਂ ਸਾਨੂੰ ਤੁਸੀਂ ਦੇਖਦੇ ਸੁਣਦੇ ਹੋ। ਧੰਨਵਾਦ ਬਾਈ ਸਾਰਿਆਂ ਦਾ।